ਬਾਬਾ ਸਾਹਿਬ ਦੀ ਵਿਚਾਰਧਾਰਾ ਜਿਹੜੀ ਆ, ਉਹਨੂੰ ਘਰ ਘਰ ਪਹੁੰਚਾਉਣ ਲਈ 26/2/2023 ਨੂੰ ਇੱਕ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਸ਼ੁਰੂ ਕੀਤੀ ਸੀ। ਉਹ ਯਾਤਰਾ ਜਿਹੜੀ ਆ ਤੁਹਾਡੇ ਪਿੰਡ ਦੇ ਵਿੱਚ ਰਾਤ ਰਹਿ ਕੇ ਗਈ ਸੀ। ਤੁਸੀਂ ਸੁਣਿਆ ਹੋਣਾ, ਫਿਲਮ ਵੀ ਦੇਖੀ ਸੀ, ਲੇਕਿਨ ਅੱਜ ਤੁਹਾਡੇ ਵਿੱਚ ਫਿਰ ਆਇਆ। ਇਸ ਕਰਕੇ ਆਇਆ ਕਿ ਬਾਬਾ ਸਾਹਿਬ ਦਾ ਤੁਸੀਂ ਯਾਦ ਕਰਨ ਲਈ ਇਹ ਜਨਮ ਦਿਹਾੜਾ ਮਨਾ ਰਹੇ ਆ, ਲੇਕਿਨ ਇਸ ਜਨਮ ਦਿਹਾੜੇ ਦੇ ਉੱਤੇ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਤੁਸੀਂ ਤਾਂ ਗਾਈਡ ਕਰ ਸਕਦੇ ਆ ਜੇਕਰ ਤੁਹਾਨੂੰ ਪਤਾ ਹੋਵੇ ਕਿ ਡਾਕਟਰ AMBADKar ਹੈ ਕੌਣ ਸੀਗਾ। ਜੇਕਰ ਤੁਹਾਨੂੰ ਯਾਦ ਹੋਵੇ ਕਿ ਰਮਾਬਾਈ, ਸਾਡੀ ਮਾਤਾ ਰਮਾਬਾਈ, ਜਿਹੜੀ ਕਿ ਧਰਮ ਅਸੀਂ ਪਤਨੀ ਕਹਿ ਸਕਦੇ ਹਾਂ ਕਿ ਬਾਬਾ ਸਾਹਿਬ ਦੇ ਧਰਮ ਪਤਨੀ, ਉਹਨਾਂ ਨੇ ਕਿੰਨੇ ਤਸੀਹੇ ਝੱਲੇ। ਯਾਦ ਕਰੋ ਕਿ ਉਸ ਮਾਤਾ ਨੇ ਕਦੀ ਵੀ ਬਾਬਾ ਸਾਹਿਬ ਨੂੰ ਇਹ ਨਹੀਂ ਸੀ ਕਿਹਾ ਕਿ ਤੂੰ ਐਡਵੋਕੇਟ ਬਣਿਆ, ਤੂੰ ਐਡਾ ਵੱਡਾ ਪੜ੍ਹ ਲਿਖ ਗਿਆ, ਪਰ ਮੈਂ ਤਾਂ ਪਾਥੀਆਂ ਲੋਕਾਂ ਦਾ ਗੋਹਾ ਚੱਕ ਕੇ ਇਕੱਠੀਆਂ ਕਰਕੇ ਪੱਥ ਕੇ ਇਹਨਾਂ ਨੂੰ ਵੇਚ ਕੇ ਬੱਚਿਆਂ ਦੇ ਮੂੰਹ 'ਚ ਰੋਟੀ ਪਾਉਂਦੀ ਆ। ਮਾਤਾ ਰਮਾਬਾਈ ਨੂੰ ਜੇਕਰ ਯਾਦ ਕੀਤਾ ਜਾਂਦਾ ਤੇ ਇਸ ਕਰਕੇ ਕੀਤਾ ਜਾ ਰਿਹਾ। ਮਾਤਾ ਰਮਾਬਾਈ ਨੂੰ ਯਾਦ ਕੀਤਾ ਜਾਂਦਾ ਇਸ ਕਰਕੇ ਕੀਤਾ ਜਾਂਦਾ ਕਿ ਤਿੰਨ ਬੱਚੇ ਇੱਕ ਲੜਕੀ ਹੱਥਾਂ ਦੇ ਵਿੱਚੋਂ ਦੀ ਸ਼ਹੀਦ ਹੋ ਗਏ, ਜਿੰਦੇ ਜੀ ਚਲੇ ਗਏ। ਸੋ ਅੱਜ ਬਾਬਾ ਸਾਹਿਬ ਨੂੰ ਆਪਾਂ ਯਾਦ ਕਰਨ ਲਈ ਬੈਠੇ ਆ ਤੇ ਯਾਦ ਕਰੀਏ ਕਿ ਯਾਤਰਾ ਜਿਹੜੀ ਆ 30/4/2023 ਨੂੰ ਸੁਨਾਮ ਦੇ ਵਿੱਚ ਜਾ ਕੇ ਖਤਮ ਹੋਈ ਸੀ, ਤਾਂ ਉਸ ਤੋਂ ਪਹਿਲਾਂ ਇੱਕ ਐਫੀਡੇਵਿਟ 20/4/2023 ਨੂੰ ਲਿਖ ਕੇ, ਜਿਨ ਵੀ ਦੇਖਣਾ ਕਾਂਸ਼ੀ ਟੀਵੀ YouTube ਖੋਲ ਕੇ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਦੇ ਵਿੱਚ ਦੇਖੋ, ਐਫੀਡੇਵਿਟ ਦਿੱਤਾ ਆਪਣੀ ਵੱਲੋਂ ਲਿਖ ਕੇ ਕਿ ਕਦੇ ਵੀ ਫਕੀਰ ਚੰਦ ਜੱਸਲ ਲੋਕਾਂ ਨੂੰ ਲੱਗੇ ਕਿ ਲੋਕਾਂ ਦੇ ਨਾਲ ਧੋਖਾ ਕਰਨ ਲਈ ਤੁਰਿਆ ਫਿਰਦਾ ਜਾਂ ਨਾ ਧੋਖਾ ਕਰ ਦਿੱਤਾ ਤੇ ਸਿਰ ਕਟਾਉਣ ਲਈ ਤਿਆਰ ਹੈ, ਲਿਖ ਕੇ ਦਿੱਤਾ, ਕਦੀ ਵੀ ਸਵਾਰਥ ਦੇ ਲਈ ਨਹੀਂ ਤੁਰੇ ਫਿਰਦੇ। ਔਰ 30/4/2023 ਨੂੰ ਸੁਨਾਮ ਦੇ ਵਿੱਚ ਮੈਂ ਡਿਕਲੇਅਰ ਕੀਤਾ ਸੀ ਕਿ ਜਿਸ ਦਿਨ 50 ਬੰਦੇ ਸਵਾਰਥਲੈਸ ਹੋ ਕੇ ਨਾਲ ਆ ਗਏ ਤਾਂ ਦਿੱਲੀ ਦੀਆਂ ਤਖਤ ਹਿਲਾ ਦੇਵਾਂਗੇ, ਪੰਜਾਬ ਤੱਕ ਹੀ ਦਿੱਲੀ ਦਾ ਤਖਤ ਹਿਲਾ ਦੇਵਾਂਗੇ। ਲੇਕਿਨ ਯਾਦ ਕਰੋ ਕਿ 50 ਬੰਦੇ ਜਿਹੜੇ ਆ, ਆਪਾਂ ਹੁਣ ਵੀ ਬਹੁਤ ਬੈਠੇ ਆ, ਕਿਉਂ ਨਹੀਂ 50 ਲੱਭ ਰਹੇ? ਕਿਉਂਕਿ ਗੁਰੂਆਂ ਦੀ ਜਿਹੜੀ ਵਿਚਾਰਧਾਰਾ ਆ ਉਹ ਬਿਲਕੁਲ ਕਲੀਅਰ ਆ ਕਿ 1170 ਤੋਂ ਸ਼ੁਰੂ ਹੋ ਕੇ 1699 ਦੇ ਵਿੱਚ 80,000 ਬੰਦੇ ਦੇ ਵਿੱਚੋਂ ਪੂਰਾ ਭਾਰਤ ਨਹੀਂ ਬਾਹਰਲੇ ਦੇਸ਼ ਵੀ ਘੁੰਮ ਕੇ 5 ਬੰਦੇ ਖੜੇ ਹੋਏ ਸੀ ਜਿਹੜੇ ਕਹਿੰਦੇ ਮਰਨ ਲਈ ਤਿਆਰ ਆ। ਬਾਬਾ ਸਾਹਿਬ ਦਾ ਮਿਸ਼ਨ, ਗੁਰੂਆਂ ਦਾ ਮਿਸ਼ਨ, ਮਤ ਸੋਚੋ ਕੋਈ ਯਾਦ ਕਰਨ ਵਾਲੀ ਗੱਲ ਆ, ਕੋਈ ਪੜ੍ਹਨ ਵਾਲੀ ਗੱਲ ਆ, ਕੋਈ ਅੰਦਰ ਵਸਾਉਣ ਵਾਲੀ ਗੱਲ ਆ। ਜਿਹਨੇ ਵਸਾ ਲਿਆ ਉਹ ਸਮਝ ਲਵੇ ਮੌਤ ਨੂੰ ਜੱਫਾ ਪਾ ਲਿਆ। ਇਹ ਬਾਬਾ ਸਾਹਿਬ ਦਾ ਮਿਸ਼ਨ ਆ। ਜੇਕਰ ਬਾਬਾ ਸਾਹਿਬ ਦਾ ਮਿਸ਼ਨ ਆ ਤੇ ਮਨੁੱਖਤਾ ਦੇ ਲਈ ਆ ਕਿ ਸਾਰੀ ਦੀ ਸਾਰੀ ਡਿਗਰੀਆਂ ਸਾਡੇ ਉੱਤੋਂ ਦੀ ਕੁਰਬਾਨ ਕਰ ਗਏ। ਅਸੀਂ ਅੱਜ ਮਾੜਾ ਜਿਹਾ ਇੱਕ ਡਿਗਰੀ ਕਰਕੇ ਯਾਰ ਮੈਨੂੰ ਤਾਂ ਨੌਕਰੀ ਨਹੀਂ ਮਿਲਦੀ, ਤੇ ਜਿਹਨੂੰ ਮਿਲ ਗਈ ਉਹ ਮੁੜ ਕੇ ਪਿੰਡ ਨਹੀਂ ਵੜਦਾ। ਇਹੋ ਹੀ ਕੰਮ ਹੋਇਆ ਸਾਡੇ ਨਾਲ। ਤੇ ਨਾ ਸਾਡੇ IAS ਘੱਟ ਆ, ਨਾ ਸਾਡੇ ਡਾਕਟਰ ਘੱਟ ਆ, ਨਾ ਸਾਡੇ ਇੰਜੀਨੀਅਰ ਘੱਟ ਆ, ਨਾ ਸਾਡੇ ਐਡਵੋਕੇਟ ਘੱਟ ਆ, ਤੇ ਫਿਰ ਹੁਣ ਘਾਟਾ ਕੀ ਆ? ਘਾਟਾ ਸਾਡੀ ਨੀਅਤ ਦਾ। ਬਾਬਾ ਸਾਹਿਬ ਦੀ ਨੀਅਤ ਹੈ ਨਹੀਂ ਸਾਡੇ ਵਿੱਚ। ਬਾਬਾ ਸਾਹਿਬ ਦੀ ਨੀਅਤ ਸੀਗੀ ਲੋਕਾਂ ਦੇ ਲਈ ਕੰਮ ਕਰਨਾ। ਪਰ ਸਾਡੀ ਨੀਅਤ ਕੀ ਆ ਕਿ ਅਸੀਂ ਧੰਦਾ ਜਿਹਾ ਕਰਨਾ, ਧੋਖਾ ਜਿਹਾ ਕਰਨਾ। ਪਾਵਰ ਆਫ ਸੋਸ਼ਲ ਯੂਨਿਟੀ ਅੱਜ ਤੁਹਾਡੇ ਵਿੱਚ ਉਹਦੇ ਮਾਧਿਅਮ ਤੋਂ ਮੈਂ ਬੋਲ ਰਿਹਾ। ਮੈਂ ਦੱਸਣਾ ਚਾਹੁੰਦਾ ਕਿ ਬਿਲਕੁਲ ਨਾਨ ਪੋਲੀਟੀਕਲ ਆ, ਕਿਸੇ ਵੀ ਅਸੀਂ ਰਾਜਨੀਤਿਕ ਪਾਰਟੀ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਕਿਸੇ ਪਾਰਟੀ ਨੂੰ ਚੰਗਾ ਨਹੀਂ ਕਹਿੰਦੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਤਾਂ ਕਿ ਅਸੀਂ ਸਮਾਜ ਇਕੱਠਾ ਹੋ ਸਕੀਏ। ਇਹਦੇ ਨਾਲ ਨਾਲ ਸਾਰੇ ਧਰਮਾਂ ਦਾ ਸਨਮਾਨ ਕਰਦੇ ਹਾਂ, ਕਿਸੇ ਧਰਮ ਨੂੰ ਅਸੀਂ ਚੰਗਾ ਨਹੀਂ ਕਹਿੰਦੇ, ਮਾੜਾ ਨਹੀਂ ਕਹਿੰਦੇ, ਸਭ ਦਾ ਸਨਮਾਨ ਕਰਦੇ ਹਾਂ। ਲੇਕਿਨ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕਰਨਾ, ਤੇ ਮੈਂ ਅੱਜ ਤੁਹਾਨੂੰ ਕਹਿਣ ਲਈ ਆਇਆ ਕਿ ਪਹਿਲਾ ਸਟੈਪ ਤੁਹਾਨੂੰ ਮੈਂ ਦੱਸ ਕੇ ਗਿਆ ਸੀ, ਅੱਜ ਨਹੀਂ 4 ਸਾਲ ਪਹਿਲਾਂ ਵੀ ਦੱਸ ਕੇ ਗਿਆ ਸੀ। ਬਾਹਰ ਉੱਥੇ ਮੀਟਿੰਗ ਹੋਈ ਸੀ, ਫਿਰ ਇੱਕ ਵਾਰੀ ਫਿਰ ਮੀਟਿੰਗ ਹੋਈ ਸੀ ਕਿ ਜਿਹੜਾ ਇਹਦੇ ਮੈਂਬਰ ਬਣ ਜਾਓ। 10-10 ਰੁਪਏ ਦੀ ਲਾਈਫ ਮੈਂਬਰਸ਼ਿਪ ਆ, ਸਾਰੀ ਜ਼ਿੰਦਗੀ 'ਚ ਇੱਕ ਵਾਰੀ 10 ਰੁਪਏ ਦੇਣੇ ਆ, ਉਹ ਮੈਂਬਰ ਬਣ ਜਾਓ। ਉਹ ਮੈਂਬਰ ਜਿਹੜੇ ਬਣ ਕੇ ਨਾ, ਇਹ ਪਹਿਲਾ ਸਟੈਪ ਆ ਕਿ ਇਹਨਾਂ ਬੱਚਿਆਂ ਦੀ ਗੁਲਾਮੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੋੜਨੀ ਆ ਤੇ ਪਲੇਟਫਾਰਮ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਜੇਕਰ ਤੁਸੀਂ ਜੁੜ ਗਏ ਤਾਂ ਉਹਦੇ ਵਿੱਚੋਂ ਹੀ ਅਸੀਂ ਜਿਹੜੇ 50 ਬੰਦਿਆਂ ਦੀ ਗੱਲ ਕਰਦੇ ਆ, ਅਸੀਂ 50 ਬੰਦੇ ਲੱਭ ਲੈਣੇ ਆ, ਉਹਨਾਂ ਨੂੰ ਤਿਆਰੀ ਕਰਾ ਲੈਣੀ ਆ। ਕਿਉਂਕਿ ਜੇਕਰ ਕੋਈ ਬੰਦਾ ਕਹੇ ਵੀ ਇੱਦਾਂ ਹੀ ਤਿਆਰ ਹੋ ਜਾਣਾ, ਕੋਈ ਅਫਸਰ ਦਾ ਰਿਟਾਇਰ ਹੋ ਗਿਆ ਪਤਾ ਨਹੀਂ ਉਹਨੂੰ ਕੰਮ ਕਰ ਲੈਣਾ, ਕੋਈ ਹੋਰ ਤਿਆਰ ਹੋ ਗਿਆ ਉਹਨੂੰ ਕੰਮ ਕਰ ਲੈਣਾ, ਨਹੀਂ, ਨਹੀਂ ਹੁੰਦਾ ਕੰਮ। ਕੰਮ ਹੁੰਦਾ ਆ, ਆਪਣੇ ਆਪ ਅੰਦਰ ਨੂੰ ਅੱਗ ਲਾਉਣੀ ਪੈਂਦੀ ਹੈ। ਜੇਕਰ ਅੱਜ ਤੁਰੇ ਹੋਏ ਆ ਤੇ ਅੱਜ ਤੁਹਾਡੇ ਵਿੱਚ ਖੜਾ, ਤੁਸੀਂ 9:30 ਵਜੇ ਕਿਹਾ ਸੀ, 9:27 ਤੇ ਬਾਹਰ ਮੇਰੀ ਗੱਡੀ ਆ ਗਈ ਸੀ। ਟਾਈਮ ਦੀ ਪੰਕਚੁਅਲਿਟੀ, ਤੁਹਾਡਾ ਵਿਸ਼ਵਾਸ, ਤੁਹਾਡਾ ਪਿਆਰ ਇਹ ਖਿੱਚ ਕੇ ਲਿਆਉਂਦਾ। ਤੁਸੀਂ ਅੱਜ ਪਿਆਰ ਦੇ ਨਾਲ ਬੈਠੇ ਆ, ਸੁਣਿਆ ਮੈਨੂੰ, ਪਰ ਮੈਂ ਬਹੁਤ ਕੁਝ ਹੋਰ ਕਹਿਣਾ ਚਾਹੁੰਦਾ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਉਧਰ ਉਹਨਾਂ ਨੂੰ ਕਾਹਲੀ ਆ ਕਿ ਪਕੌੜੇ ਆਪਾਂ ਤਿਆਰ ਕਰ ਲਈਏ, ਇੱਧਰ ਸਾਨੂੰ ਕਾਹਲੀ ਆ ਕਿ ਆਪਾਂ ਖਾ ਕੇ ਘਰਾਂ ਨੂੰ ਚੱਲੀਏ। ਸੋ ਮੈਂ ਚਾਹੁੰਦਾ ਕਿ ਵਿਚਾਰਧਾਰਾ ਬਾਬਾ ਸਾਹਿਬ ਦੀ ਜਿਹੜੀ ਆ ਉਹ ਆਪਣੇ ਬੱਚਿਆਂ ਤੱਕ ਸਿਖਾਉਣ ਦੀ ਕੋਸ਼ਿਸ਼ ਕਰੀਏ। ਨਹੀਂ ਤਾਂ ਬਾਬਾ ਸਾਹਿਬ ਨੂੰ ਯਾਦ ਕਰੋ ਨਾ ਕਰੋ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬਾਬਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦਾ ਨਾਮ ਐਡਾ, ਸਾਰੀ ਦੁਨੀਆ ਜਿਹੜੀ ਉਹਨਾਂ ਨੂੰ ਯਾਦ ਕਰ ਰਹੀ ਆ। ਲੇਕਿਨ ਜੇਕਰ ਅਸੀਂ ਯਾਦ ਕਰ ਲਵਾਂਗੇ ਤਾਂ ਸਾਡਾ ਜੀਵਨ ਸੁਧਰ ਜਾਊਗਾ। ਸਾਡਾ ਜੀਵਨ ਅਪਣਾ ਲਈਏ, ਜਿਵੇਂ ਸਾਡੇ ਗੁਰੂ ਸਾਨੂੰ ਸਿਖਾ ਕੇ ਗਏ ਆ ਕਿ ਇਸ ਮੋਹ ਮਾਇਆ ਤੋਂ ਦੂਰ ਹੋ ਜਾਈਏ। ਬਾਬਾ ਸਾਹਿਬ ਨੇ ਮੋਹ ਮਾਇਆ ਦੂਰ ਕੀਤੀ, ਆਪ ਨੂੰ ਛੱਡ ਦਿੱਤਾ, ਤੇ ਉਸ ਤੋਂ ਬਾਅਦ ਮਾਨਵਰ ਕਾਂਸ਼ੀ ਰਾਮ ਜਿਹੜੇ ਆ ਉਹ ਸਾਡੇ ਲਈ ਸੰਘਰਸ਼ ਕਰਕੇ ਗਏ। ਲੇਕਿਨ ਅਸੀਂ ਲੋਕ ਜਿਹੜੇ ਆ ਹਾਲੇ ਭੁਲੇਖੇ 'ਚ ਤੁਰੇ ਫਿਰਦੇ ਆ। ਉਮੀਦ ਕਰਦਾ ਮੈਂ ਤੁਸੀਂ ਗੱਲਾਂ ਤੇ ਅਸਰ ਕਰੋਗੇ। ਇਹ ਜਿਹੜਾ YouTube channel ਤੁਹਾਡੇ ਵਿੱਚ ਆਇਆ, ਇਹਨੂੰ ਰੋਜ਼ ਦੇਖਿਆ ਕਰੋ। 5:15 ਵਜੇ ਤੁਸੀਂ ਦੇਖਦੇ ਹੋਣੇ ਆ ਕਿ ਮੈਂ ਭੇਸ ਬਦਲ ਲਿਆ। ਭੇਸ ਇਸ ਕਰਕੇ ਬਦਲ ਲਿਆ ਕਿਉਂਕਿ 5:15 ਵਜੇ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਵਿੱਚੋਂ ਇੱਕ ਸ਼ਬਦ ਦੀ ਵਿਆਖਿਆ ਕੀਤੀ ਜਾਂਦੀ ਹੈ। ਅੱਜ ਦਾ ਜਿਹੜਾ ਮਹੀਨਾ ਚੜ੍ਹਿਆ, ਇਹਦੀ ਵਿਆਖਿਆ ਜਾ ਕੇ YouTube ਤੇ ਦੇਖ ਲਿਓ, ਉਹਦੇ ਵਿੱਚ ਪਈ ਹੈ। YouTube ਤੇ 5:15 ਵਜੇ ਰੋਜ਼ ਇੱਕ ਸ਼ਬਦ ਦੀ ਵਿਆਖਿਆ ਹੁੰਦੀ ਹੈ। ਉਸ ਤੋਂ ਬਾਅਦ ਸਾਰਾ ਜਿਹੜਾ ਹੈ ਮਿਸ਼ਨ ਸਾਡਾ ਉਹ ਸਾਰਾ ਦਿਨ ਚੱਲਦਾ। ਸੋ ਤੁਹਾਡੇ ਵਿੱਚ ਆਏ ਆ POSU-NAMA ਚੈਨਲ ਜਿਹੜਾ ਆ, ਇਹਨੂੰ ਸਬਸਕ੍ਰਾਈਬ ਕਰੋ। ਇਹ ਤੁਹਾਡੇ ਲਈ ਬਣਾਇਆ ਤਾਂ ਕਿ ਤੁਹਾਡੇ ਜਿਹੜੇ ਦੁੱਖ ਜਿਹੜੇ ਕੱਟੇ ਜਾਣ। ਸੋ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਅੱਜ ਦੇ ਦਿਨ ਦੇ ਉੱਤੇ ਮੈਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਕਿ ਖਾਲਸਾ ਪੰਥ ਦਾ ਸਾਜਨਾ ਦਿਵਸ ਆ।
ਵਿਸਾਖ ਦਾ ਦਿਹਾੜਾ ਸੰਗਰਾਂਦ ਦਾ ਦਿਨ ਆ, ਸੋ ਇਹਦੇ ਨਾਲ ਨਾਲ ਜਿਹੜੀ ਵਿਸਾਖੀ ਦਾ ਦਿਨ ਆ ਤੇ ਕੱਲ ਨੂੰ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਆ, ਉਹ ਤੁਸੀਂ ਅੱਜ ਮਨਾ ਰਹੇ ਆ। ਇਹ ਚਾਰ ਜਿਹੜੇ ਇਤਿਹਾਸਕ ਪਲ ਆ, ਇਹਨਾਂ ਲਈ ਮੈਂ ਤੁਹਾਨੂੰ ਲੱਖ ਲੱਖ ਮੁਬਾਰਕ ਦਿੰਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ। ਜੇਕਰ ਕੋਈ ਗਲਤੀ ਨਾਲ ਕੋਈ ਗੱਲ ਕਹਿ ਗਈ ਹੋਵੇ, ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਖਿਮਾ ਮੰਗਦੇ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਗੱਲ ਕਹੂੰਗਾ ਕਿ ਜੇਕਰ ਆਪਾਂ ਜੁੜਨਾ ਆ ਤੇ ਨਾਨ ਪੋਲੀਟੀਕਲ ਇੱਕ ਪਲੇਟਫਾਰਮ ਬਣਾਉਣ ਦੀ ਤਿਆਰੀ ਕਰ ਰਹੇ ਆ, ਉਹਦੇ ਵਿੱਚ ਸ਼ਾਮਲ ਹੋਵੋ ਤਾਂ ਕਿ ਇਹ ਜਿਹੜੀਆਂ ਸਰਕਾਰਾਂ ਆ, ਜਿਵੇਂ ਗੁਰੂ ਮਹਾਰਾਜ ਜੀ ਕਹਿ ਕੇ ਗਏ ਸੀ ਕਿ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ 100 ਆਹੀ। ਜੇਕਰ ਪਾਤਸ਼ਾਹੀ ਖੜੀ ਕਰਨੀ ਆ ਤੇ ਆਓ ਉਹਦੇ ਮੈਂਬਰ ਬਣੀਏ, ਮੈਂਬਰ ਬਣਾ ਕੇ ਇਹੋ ਜਿਹੀ ਪਾਤਸ਼ਾਹੀ ਬੱਚਿਆਂ ਨੂੰ ਦੇ ਕੇ ਜਾਈਏ ਤਾਂ ਕਿ ਬਾਦਸ਼ਾਹੀਆਂ ਪੈਰਾਂ 'ਚ ਰੋਲ ਦਈਏ। ਇਹ ਜਿਹੜੀ ਲਗਾਮ ਜੇਕਰ ਪਾਉਣੀ ਆ, ਇਹ ਜਿਹੜੀ ਰਾਜਨੀਤੀ ਬੇਲਗਾਮ ਹੋ ਚੁੱਕੀ ਆ, ਜੇਕਰ ਇਹਨੂੰ ਨੱਥ ਪਾਉਣੀ ਆ ਤੇ ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਇਹੋ ਹੀ ਅੱਜ ਦੇ ਦਿਨ ਤੇ ਮੇਰਾ ਤੁਹਾਨੂੰ ਸੰਦੇਸ਼ ਆ। ਬਾਬਾ ਸਾਹਿਬ ਦੇ ਜੀਵਨ ਨੂੰ ਯਾਦ ਕਰਦੇ ਹੋਏ ਆਪਣੇ ਜੀਵਨ ਦੇ ਵਿੱਚ ਬਦਲਾਅ ਕਰੀਏ, ਆਪਾਂ ਵਿਚਾਰਾਂ ਦੇ ਨਾਲ ਆਉਣਾ, ਕਿਉਂਕਿ ਨਹੀਂ ਤਾਂ ਅਖੀਰ ਤੇ ਕਿਸੇ ਨੇ ਲਿਖਿਆ ਕਿ ਉਹ ਮੁੱਗੜ ਮਾਰ ਕੇ ਬੈਠਾ ਹੈ, ਉੱਠ ਦਲਿਤ ਭਰਾਵਾ ਚੱਜ ਕਰ ਲਾ, ਕੰਮ ਤੈਨੂੰ ਕਰਨਾ ਪੈਣਾ ਹੈ, ਚਾਹੇ ਕੱਲ ਕਰ ਲਈ ਚਾਹੇ ਅੱਜ ਕਰ ਲਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।